ਵਿਆਜ 'ਤੇ ਕਹਿੰਦਾ ਕੀਤਾ ਆ ਕੰਮ। ਮੈਂ ਕਿਹਾ ਅੱਛਾ ਜੀ। ਤੇ ਕਹਿੰਦਾ ਤੂੰ ਵੀ ਦੁਕਾਨੀ ਦਾ, ਤੂੰ ਵੀ ਕਹਿੰਦਾ ਪੈਸਾ ਪਾ ਲਾ ਵਿੱਚ। ਮੈਂ ਕਿਹਾ ਜੀ ਮੇਰੇ ਕੋਲ ਤਾਂ ਹੈ ਹੀ ਨਹੀਂ। ਕਹਿੰਦਾ ਜਗ੍ਹਾ ਤਾਂ ਹੈਗੀ ਆ, ਕਹਿੰਦਾ ਜਗ੍ਹਾ ਰੱਖ ਦੇ ਆਪਣੀ। ਜਗ੍ਹਾ ਵੀ ਰਖਾਤੀ, ਮੇਰੇ ਘਰ ਵਾਲੀ ਦੇ ਨਾਂ 'ਤੇ ਵੀ ਲੋਨ ਚੜ੍ਹਾ ਤੇ, ਮੇਰੀ ਭੈਣ ਜਿਹੜੀ ਹੈ ਮੇਰੇ ਕੋਲ ਰਹਿੰਦੀ, ਉਹਦੇ ਨਾਂ 'ਤੇ ਵੀ ਮੇਰੇ ਲੋਨ ਚੜ੍ਹਾ ਤੇ ਇਹਨਾਂ ਨੇ। ਕਹਿੰਦੇ 25 ਲੱਖ ਰੁਪਈਆ ਪੂਰਾ ਕਰ ਵੀ ਤੈਨੂੰ ਕਿਸੇ ਸਕੀਮ 'ਚ ਪਾਵਾਂਗੇ ਅਸੀਂ ਵਧੀਆ 'ਚ। ਤੇ 22,75,000 ਰੁਪਈਆ ਇਹਨਾਂ ਤੋਂ ਮੈਂ ਲੈਣਾ ਸੀਗਾ। ਹੁਣ ਥੋੜ੍ਹੇ ਪੈਸੇ ਘੱਟਦੇ ਸੀ 25 ਲੱਖ ਹੋਣ 'ਚ। ਮੁੜ ਕੇ ਕਹਿੰਦਾ ਅੱਜ ਮੈਂ 20 ਤਰੀਕ, ਅੱਜ ਮੈਂ ਪੈਸੇ ਲੈਣ ਗਿਆ। ਕਹਿੰਦਾ ਕਿਹੜੇ ਪੈਸੇ? ਤੇ ਕਹਿੰਦੇ ਮੁੜ ਕੇ ਕਹਿੰਦੇ ਤੇਰੇ ਨਿਆਣਿਆਂ ਤੋਂ ਵੀ ਅਸੀਂ ਨਾਂ ਨੂੰ ਲਿਖਾ ਕੇ ਲਿਆਏ ਹਾਂ ਸਾਰੇ। ਤੇ ਮੈਂ ਕਿਹਾ ਉਹ ਕਾਹਦੇ ਜੀ? ਤੇ ਕਹਿੰਦੇ ਇੱਦਾਂ ਇੱਦਾਂ ਕਰਕੇ ਵੀ ਜੇ ਤੂੰ ਸਾਡੇ ਨਾਲ ਰੌਲੀ ਰੋਲੀ ਪਾਈ ਤਾਂ ਤੇਰੇ ਨਾਲ ਉੱਦਾਂ ਹੀ ਅਸੀਂ ਇੰਨੇ ਇੰਨੇ ਪੈਸੇ ਕੱਢ ਦੇਣੇ ਆ, ਵੀ ਇੰਨੇ ਉਹਦੇ ਕੋਲ ਲੈਣੇ, ਇੰਨੇ ਉਹਦੇ ਕੋਲ ਲੈਣੇ ਆ, ਪਿੰਡ ਦੇ ਪਤਾ ਨਹੀਂ।
ਸਿਆਣੇ ਸੱਚ ਹੀ ਕਹਿੰਦੇ ਨੇ ਕਿ ਲਾਲਚ ਬੁਰੀ ਬਲਾ ਹੈ। ਇੱਕ ਵਿਅਕਤੀ ਨੂੰ ਅਮੀਰ ਬਣਨ ਅਤੇ ਉਸਦੇ ਪੈਸੇ ਦੁੱਗਣੇ ਕਰਨ ਦਾ ਲਾਲਚ ਦੇ ਕੇ ਉਹਦੀ ਉਮਰ ਭਰ ਦੀ ਕਮਾਈ ਹੈ ਜਿਹੜੀ ਲੁੱਟ ਲਈ ਗਈ। ਆਪਣਾ ਘਰ ਅਤੇ ਦੁਕਾਨ ਗਿਰਵੀ ਰੱਖਣ ਤੋਂ ਬਾਅਦ ਦੋਸ਼ੀ ਨੇ ਮ੍ਰਿਤਕ ਦੀ ਪਤਨੀ ਅਤੇ ਭੈਣ ਦੇ ਨਾਮ ਤੇ ਬੈਂਕਾਂ ਤੋਂ ਵੱਡੇ ਵੱਡੇ ਕਰਜ਼ੇ ਲਏ। ਅੰਤ ਵਿੱਚ ਜਦੋਂ ਪੈਸੇ ਦੁੱਗਣੇ ਨਹੀਂ ਹੋਏ, ਉਸ ਨੂੰ ਕੋਈ ਵੀ ਲਾਭ ਨਹੀਂ ਹੋਇਆ, ਤਾਂ ਦੁਖੀ ਵਿਅਕਤੀ ਨੇ ਫੇਸਬੁੱਕ ਤੇ ਲਾਈਵ ਹੋ ਕੇ ਸਾਰੀ ਘਟਨਾ ਦੱਸੀ। ਜ਼ਹਿਰ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪੁਲਿਸ ਨੇ ਮ੍ਰਿਤਕ ਦੀ ਵੀਡੀਓ ਅਤੇ ਪਰਿਵਾਰ ਦੀ ਸ਼ਿਕਾਇਤ ਦੇ ਆਧਾਰ ਤੇ ਦੋਸ਼ੀ ਪਵਨ ਕੁਮਾਰ ਅਤੇ ਉਸਦੇ ਪਰਿਵਾਰ ਦੇ ਵਿਰੁੱਧ ਹੈ ਜਿਹੜਾ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਪੂਰਾ ਪਰਿਵਾਰ ਇੱਕ ਗਿਰੋਹ ਵਜੋਂ ਕੰਮ ਕਰ ਰਿਹਾ ਸੀ, ਜੋ ਅਮੀਰ ਬਣਾਉਣ ਦੀ ਕੋਸ਼ਿਸ਼ ਵਿੱਚ ਦੂਜਿਆਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਲੱਖਾਂ ਰੁਪਏ ਠੱਗ ਰਹੇ ਸਨ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਤੁਹਾਡੇ ਨਾਲ ਕਦੀ ਗੱਲਬਾਤ ਹੋਈ ਸੀ ਉਹਦੀ ਵੀ ਮੈਂ ਕਿਸੇ ਤਰ੍ਹਾਂ ਦੇ ਜਾਲ 'ਚ ਫਸ ਚੁੱਕਾ ਜਾਂ ਪੈਸਿਆਂ ਪੂਸਿਆਂ ਦੇ ਲੈਣ ਦੇਣ 'ਚ ਕੋਈ?
ਨਹੀਂ, ਕਦੇ ਨਹੀਂ ਸੀ ਕੀਤੀ ਸਾਡੇ ਨਾਲ ਤਾਂ।
ਕਦੀ ਵੀ ਨਹੀਂ ਗੱਲ ਕੀਤੀ ਸੀ? ਠੀਕ ਆ।
ਡਰਦੇ ਨਹੀਂ, ਮੇਰੇ ਤੋਂ ਡਰਦਾ ਬਹੁਤ ਸੀਗਾ।
ਡਰਦਾ ਥੋੜਾ ਜਿਹਾ ਛੋਟਾ ਸੀ ਨਾ।
ਹਾਂਜੀ।
ਠੀਕ ਆ। ਕਿੰਨੇ ਭੈਣ ਭਰਾ ਸੀ ਤੁਸੀਂ?
ਅਸੀਂ ਤਿੰਨ ਭੈਣਾਂ ਇੱਕ ਭਰਾ ਸੀ, ਇੰਨਾ ਹੀ ਜਹਾਨ ਵਸਦਾ ਸੀ ਸਾਡਾ ਤਾਂ।
ਠੀਕ ਆ। ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਆਹ ਹੈਪਨ ਵਰਤਿਆ ਹੈ?
ਇੱਥੇ ਆਏ ਨੂੰ ਪਤਾ ਲੱਗਿਆ।
ਇੱਥੇ ਆਇਆ ਨੂੰ ਪਤਾ ਲੱਗਾ ਨਾ।
ਹਾਂਜੀ, ਪਹਿਲਾਂ ਕਹਿੰਦੇ ਵੀ ਦਵਾ ਖਾ ਲਈ ਉਹਨੇ, ਤਾਂ ਅਸੀਂ ਆ ਗਏ ਦੋ ਹੀ ਜਣੇ।
ਠੀਕ ਆ। ਹਾਂ। ਹੂੰ।
ਸਾਨੂੰ ਤਾਂ ਇੱਥੇ ਆਏ ਨੂੰ ਪਤਾ ਲੱਗਿਆ।
ਅੱਛਾ, ਇੱਥੇ ਆਇਆ ਨੂੰ ਪਤਾ ਲੱਗਾ ਨਾ।
ਹਾਂਜੀ।
ਠੀਕ ਆ। ਪਤਾ ਦੱਸਿਆ ਵੀ ਉਹਨੇ ਕਦੀ ਵੀ ਕਿੰਨੇ ਕੁ ਪੈਸਿਆਂ ਦੇ ਮੈਂ ਹੇਠਾਂ ਹੈਗਾ ਜਾਂ ਮੇਰੇ ਸਿਰ ਕਰਜ਼ਾ ਚੜਿਆ ਤਾਂ ਕੁਛ ਕਹਿੰਦਾ ਹੁੰਦਾ ਸੀ?
ਏਦਾਂ ਦਾ ਕਹਿੰਦਾ ਹੁੰਦਾ ਸੀਗਾ। ਹਾਂਜੀ।
ਕਿਸੇ ਬੰਦੇ ਦਾ ਨਾਂ ਨੂੰ ਲਿਆ ਹੋਵੇ ਵੀ ਮੈਂ ਫਲਾਣੇ ਬੰਦੇ ਨੂੰ ਪੈਸੇ?
ਨਹੀਂ, ਨਾ ਨਹੀਂ ਮੇਰੇ ਤੋਂ ਲਿਆ, ਡਰਦਾ ਬਹੁਤ ਸੀ ਮੇਰੇ ਤੋਂ।
ਡਰਦਾ ਬਹੁਤ ਸੀ ਨਾ। ਠੀਕ ਆ।
ਜੇ ਦੱਸ ਦਿੰਦਾ ਵੀ ਮਸਲਾ ਕੋਈ ਹੱਲ ਕਰਦੇ ਉਹਦਾ।
ਮਸਲਾ ਹੱਲ ਹੋ ਜਾਂਦਾ ਨਾ। ਠੀਕ ਆ। ਕੀ ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਭੈਣ?
ਆਰਾਮ ਨਾਲ ਬੇਟਾ, ਆਰਾਮ ਨਾਲ ਗੱਲ ਕਰੋ।
ਕੀ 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 ਮੰਗ ਕਰਦੇ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ?
ਆਰਾਮ ਨਾਲ ਬੇਟਾ, ਆਰਾਮ ਨਾਲ।
ਸਾਨੂੰ ਤਾਂ ਇਹ ਹੀ ਮੰਗ ਆ ਵੀ ਜਿੱਦਾਂ ਸਾਡੇ ਭਰਾ ਤੋਂ ਹੀ ਨਹੀਂ ਲਏ, ਉਹ ਸਾਡੇ ਭਰਾ ਨੂੰ ਦੇ ਦੋ, ਜੋ ਹੋਣਾ ਸੀ ਉਹ ਹੋ ਗਿਆ।
ਓ।
ਸਾਨੂੰ ਨਿਆਂ ਚਾਹੀਦਾ, ਸਾਡਾ ਭਰਾ ਨਹੀਂ ਮਿਲਣਾ ਮੁੜ ਕੇ ਜ਼ਿੰਦਗੀ ਭਰ ਵੀ। ਜਿੱਦਾਂ ਸਾਡਾ ਢਿੱਡ ਬੁਲਾਉਂਦਾ ਆ।